ਬਾਈ ਕਾਲੇ, ਕਿੰਨਾ ਕੁ ਦੁੱਧ ਆ ਇਹਦਾ ਪਹਿਲਣ ਦਾ?
ਇਹ ਆਪਾਂ ਦਾ ਵੀਰੇ ਗੱਪ ਮਾਰਨ ਦਾ ਕੋਈ ਮਰਵਾਈ ਚੱਲੇ, ਆਪਾਂ ਤੋਕੜ ਗੱਬਣਾ ਲੈ ਕੇ ਪਾਲੀਆਂ ਬਈ।
ਹਾਂ, ਅੱਛਾ, ਤੋਕੜ ਗੱਭਣ ਲਿਆ ਕੇ ਪਾਲੀਆਂ ਸੀ।
ਇਹ ਬਸ ਹਾਂ, ਛੀ ਆਪਾਂ ਪੰਜ ਮਹੀਨੇ ਗੱਬਣ ਲੈਂਦੇ ਸੀ, ਉਦੋਂ ਪੰਜ ਕਿਲੋ ਦੁੱਧ ਦਿੰਦੀ ਸੀ ਬਈ।
ਪੰਜ ਕਿਲੋ ਵੀ ਨਹੀਂ, ਤੈਨੂੰ ਸੱਜਰ ਦਾ ਉਹਨਾਂ ਨੇ ਦੱਸਿਆ ਹੋਊ ਕਿੰਨੇ ਕਦੇ?
ਹਾਂ ਬਈ। ਉਹ ਗਿਆਰਾਂ ਸਾਢੇ ਗਿਆਰਾਂ ਕਿਲੋ ਕਹਿੰਦੇ ਸੀ।
ਗਿਆਰਾਂ ਸਾਢੇ ਗਿਆਰਾਂ ਸੀਗਾ। ਹੁਣ ਐਤਕੀ ਤਾਂ ਚੰਗੀ ਉਮੀਦ ਹੈ, ਲੱਗਦਾ ਦੇ ਦੂਗੀ ਤੇਰਾਂ ਚੌਦਾਂ ਕਿਲੋ।
ਹਾਂ ਬਈ।
ਹਾਂਜੀ ਵੀਰੇ, Ronak dairy farm ਤੇ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਲਾਲਿਆਣਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈਆਂ ਦੀ ਤਲਵੰਡੀ ਸਾਬੋ। ਬਾਈ ਕਾਲੇ ਦੇ ਘਰੋਂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਪਾਲਕ ਆ ਵੀਰੇ। ਆਹ ਦੇਖ ਲਓ, ਇੱਧਰ ਵੀ ਬਾਈ ਦੇ ਨਗ ਦੇਖ ਤੁਸੀਂ ਦੇਖ ਲਓ। ਤੇ ਇਹ ਦੋ ਮੱਝਾਂ ਅੱਜ ਬਾਈ ਨੇ ਸੇਲ ਕਰਨੀਆਂ। ਇੱਕ ਤਾਂ ਆ ਗਈ ਦੂਸਰਾ ਸੂਆ ਝੋਟੀ ਤੇ ਉਹ ਆ ਗਈ ਚੌਥੇ ਸੂਏ, ਹਨਾ ਬਾਈ?
ਹਾਂ, ਚੌਥੇ ਸੂਏ।
ਉਹ ਚੌਥੇ ਸੂਏ ਆ। ਕੀ ਡਿਟੇਲ ਆ, ਕੀ ਮੁੱਲ ਰਹੂਗਾ, ਸਾਰਾ ਵੀਡੀਓ ਦੇ ਵਿੱਚ ਕਰਾਵਾਂਗੇ। ਤੇ ਕਿੰਨੇ ਕਿੰਨਾ ਕੁ ਦੁੱਧ ਵਾਲੀਆਂ ਇਹ ਬਈ। ਇੱਕ ਨੰਬਰ ਵਾਲੀ ਤੋਂ ਸ਼ੁਰੂ ਕਰਦੇ ਆਂ ਬਾਈ ਸਾਹਮਣੇ।
ਹਾਂ।
ਹੋਰ ਕੀ ਹਾਲ ਆ ਬਾਈ ਕਾਲੇ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਬਾਈ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਅੱਠ ਸੌ ਅਠਾਸੀ ਜ਼ੀਰੋ ਇਕਤਾਲੀ ਅਠੱਤੀ ਬਈ।
ਹਾਂਜੀ, ਜ਼ੀਰੋ ਇਕਤਾਲੀ ਅਠੱਤੀ ਬਾਈ ਦਾ ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ।
ਹਾਂ।
ਇੱਕ ਨੰਬਰ ਵਾਲੀ ਜਿਹੜੀ ਆਹ ਝੋਟੀ ਆ ਬਾਈ, ਕਿੰਨਵੇਂ ਸੂਏ ਵਾਸਤੇ ਗੱਭਣਾ?
ਇਹ ਦੂਜੇ ਸੂਏ ਵਾਸਤੇ ਬਈ, ਸੂਗੀ ਦੂਜੇ ਵਾਸਤੇ ਬਈ।
ਦੂਜੇ ਸੂਏ ਵਾਸਤੇ।
ਹਾਂ ਬਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਹੁਣ ਵੀਰੇ ਇਹ?
ਇਹ ਹਫਤਾ ਦਸ ਦਿਨ ਲੈ ਜੂ ਬਈ ਇਹਦਾ।
ਹਫਤਾ ਦਸ ਦਿਨ ਝੋਟੀ ਲੈ ਜੂਗੀ। ਜਮਾ ਵੀਰੇ ਪਿਓਰ ਮੋਹਰਾ ਨਸਲ। ਆਹ ਦੇਖ ਲਓ, ਜੈਡ ਬਲੈਕ ਝੋਟੀ ਆ। ਥਣ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਜਮਾ ਕੱਲਾ ਕੱਲਾ ਥਣ ਲੱਗਿਆ ਹੋਇਆ। ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ। ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖ ਲਓ। ਜਿਹੜੀਆਂ ਵੀਰੇ ਮੇਰੇ ਏਰੀਏ ਚੋਂ, ਬਠਿੰਡੇ ਏਰੀਏ ਚੋਂ ਸਾਡੇ ਬਹੁਤ ਚੰਗੇ ਚੰਗੇ ਪਸ਼ੂ ਨਿਕਲਦੇ ਆ। ਇੱਕ ਇਹ ਮਿੰਨੀ ਹਰਿਆਣਾ ਕਹਿ ਸਕਦੇ ਆ, ਪੂਰੇ ਟੌਪ ਦੇ ਪਸ਼ੂ ਸਾਡੇ ਏਰੀਏ ਚੋਂ ਨਿਕਲਦੇ ਰਹਿੰਦੇ ਆ। ਅੱਜ ਦੀ ਵੀਡੀਓ ਪਿੰਡ ਲਾਲਿਆਣਾ, ਜ਼ਿਲ੍ਹਾ ਬਠਿੰਡਾ। ਤੋਰ ਬਈ ਇਹਨੂੰ ਕਰਾਂ ਮਾੜੀ ਜਿਹੀ। ਲੇਵਾ ਲੂਗਾ ਸਾਰਾ ਆਪਾਂ ਚੈੱਕ ਕਰਾ ਦਿੰਦੇ ਆ, ਮੁੱਲ ਵੀਡੀਓ ਦੇ ਵਿੱਚ ਰਹੂਗਾ।
ਇੱਧਰ ਤੋਂ ਰੱਖ ਇੱਧਰ।
ਹਾਂ, ਇੱਧਰ ਨੂੰ ਤੋਰ ਲਾ ਬਈ, ਕੋਈ ਗੱਲ ਨਹੀਂ। ਆ ਬੂਰੀ ਮੱਝ ਦੇ ਵਿਚਾਲ ਜੇ ਦੀ ਲੈ ਜਾ। ਆਹ ਦੇਖੋ ਵੀਰੇ, ਦੂਸਰੇ ਸੂਏ ਵਾਸਤੇ ਝੋਟੀ ਆ, ਪੂਰੇ ਫੁੱਲ ਟਾਇਟ ਅਡਰ ਦੀ, ਐ ਨਹੀਂ ਵੀ ਟੁੱਟਵਾਂ ਜਾਂ ਲੇਵਾ ਲੱਗਿਆ ਹੋਊਗਾ। ਮੋੜ ਲਿਆ ਬਾਈ। ਜਮਾ ਘਰੇਲੂ ਪਰਿਵਾਰ ਆ ਵੀਰੇ, ਘਰੇਲੂ ਪਸ਼ੂ ਪਾਲਕ ਆ। ਜਿਹੜਾ ਵਪਾਰੀ ਆ ਉਹਨੂੰ ਵਪਾਰੀ ਕਵਾਂਗੇ। ਤੇ ਬੰਨ ਲਾ ਬਾਈ, ਕੋਈ ਗੱਲ ਨਹੀਂ। ਇੱਕ ਨੰਬਰ ਤੇ ਜਮਾ ਤੋਹਫਾ ਹੀ ਦਿਖਾਉਣੇ ਆ। ਅੱਜ ਹੋਲੀ ਦਾ ਤਰੀਕ ਆ ਜਿਹੜੀ ਬਾਈ ਜੀ, ਅੱਜ ਆ ਚੌਦਾਂ ਮਾਰਚ, ਚੌਦਾਂ ਮਾਰਚ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਵੀਰੇ, ਹੋਲੀ ਦੇ ਤਿਉਹਾਰ ਤੇ। ਬਾਈ ਕਾਲੇ, ਕਿੰਨਾ ਕੁ ਦੁੱਧ ਆ ਇਹਦਾ ਪਹਿਲਣ ਦਾ?
ਇਹ ਆਪਾਂ ਦਾ ਵੀਰੇ ਗੱਪ ਮਾਰਨ ਦਾ ਕੋਈ ਮਰਵਾਈ ਚੱਲੇ, ਆਪਾਂ ਤੋਕੜ ਗੱਬਣਾ ਲੈ ਕੇ ਪਾਲੀਆਂ ਬਈ।
ਹਾਂ, ਅੱਛਾ, ਤੋਕੜ ਗੱਭਣ ਲਿਆ ਕੇ ਪਾਲੀਆਂ ਸੀ।
ਇਹ ਬਸ ਹਾਂ, ਛੀ ਆਪਾਂ ਪੰਜ ਮਹੀਨੇ ਗੱਬਣ ਲੈਂਦੇ ਸੀ, ਉਦੋਂ ਪੰਜ ਕਿਲੋ ਦੁੱਧ ਦਿੰਦੀ ਸੀ ਬਈ।
ਪੰਜ ਕਿਲੋ ਵੀ ਨਹੀਂ, ਤੈਨੂੰ ਸੱਜਰ ਦਾ ਉਹਨਾਂ ਨੇ ਦੱਸਿਆ ਹੋਊ ਕਿੰਨੇ ਕਦੇ?
ਹਾਂ ਬਈ। ਉਹ ਗਿਆਰਾਂ ਸਾਢੇ ਗਿਆਰਾਂ ਕਿਲੋ ਕਹਿੰਦੇ ਸੀ।
ਗਿਆਰਾਂ ਸਾਢੇ ਗਿਆਰਾਂ ਸੀਗਾ। ਹੁਣ ਐਤਕੀ ਤਾਂ ਚੰਗੀ ਉਮੀਦ ਹੈ, ਲੱਗਦਾ ਦੇ ਦੂਗੀ ਤੇਰਾਂ ਚੌਦਾਂ ਕਿਲੋ।
ਹਾਂ ਬਈ। ਹਾਂ, ਦੇ ਉਮੀਦ ਤਾਂ ਹੈਗੀ ਆ ਬਈ ਨਾ, ਤੇਰਾਂ ਚੌਦਾਂ ਕਿਲੋ ਤਾਂ ਦੇਣਾ ਚਾਹੀਦਾ ਬਈ ਯਾਰ।
ਬਾਰਾਂ ਕੁ ਤਾਂ ਦੇ ਹੀ ਦਊ ਘੱਟ ਤੋਂ ਘੱਟ। ਹਾਂ, ਜਿਹੜੇ ਹਿਸਾਬ ਨਾਲ ਝੋਟੀ ਚ ਹਨਾ ਪਲੀ ਪੁਲੀ ਆ।
ਹਾਂ,
ਤੇ ਬਾਈ ਮੁੱਲ ਇਹਦਾ ਜੇ ਕੀ ਕਰੀਏ ਜਾਇਜ਼ ਆ ਜਿਹੜਾ?
ਮੁੱਲ ਦਾ ਜਾਇਜ਼ ਤਾਂ ਬਈ ਕਿੰਨੀ ਕਰਾਈ ਚੱਲ ਬਈ, ਆਪਾਂ ਇੱਕ ਬਿਆਸੀ ਦੀ ਦੇਣੀ ਆ ਬਈ।
ਹਾਂ, ਇੱਕ ਬਿਆਸੀ ਦੇਣੀ ਆ। ਮੁੱਲ ਜਿੰਨਾ ਮਰਜ਼ੀ ਬਾਈ ਕਰਾ ਲਓ, ਉਹੋ ਜਿਹਾ ਹੀ ਭਰਾ ਫੋਨ ਲਾਵੇ।
ਹਾਂ ਬਈ, ਕਿੰਨਾ ਮਰਜ਼ੀ ਕਰਾਈ ਚੱਲੇ ਬਈ।
ਇੱਕ ਬਿਆਸੀ ਚੋਂ ਬਾਈ ਕਹਿੰਦਾ ਜੈਸ ਨੂੰ ਮਾੜੇ ਮੋਟੇ ਦੀ ਹੋਊਗੀ, ਕੋਈ ਹਜ਼ਾਰ ਪੰਜ ਸੌ ਦਾ ਵੀਰ ਕਹਿੰਦਾ ਇੱਧਰ ਉੱਧਰ ਹੋਊਗਾ, ਮਾਨ ਤਾਂ ਨਹੀਂ ਹੋਊਗਾ ਨਾ।
ਹਾਂ, ਮੈਂ ਮਾਨਤਾ ਨਹੀਂ ਹੋਊ ਬਈ, ਇਹ ਚੋਂ ਬਾਹਲਾ ਨਹੀਂ ਕੋਈ ਵੀ।
ਠੀਕ ਆ ਵੀਰੇ, ਇੱਕ ਨੰਬਰ ਤੇ ਆ ਗਿਆ, ਜਮਾ ਤੋਹਫਾ ਹੀ ਆ ਬਾਈ। ਆ ਜਾ ਵੀਰੇ, ਇੱਧਰ ਆ ਜਾ ਹੁਣ।
ਇਹ ਕਿੰਨਵੇਂ ਸੂਏ ਬਈ ਆ ਮੱਝ?
ਇਹ ਚੌਥੇ ਸੂ ਬਈ।
ਚੌਥੇ ਸੂਗੀ।
ਹਾਂ ਬਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਹੁਣ ਇਹ?
ਇਹਦਾ ਯਾਰ ਪੰਦਰਾਂ ਪੰਦਰਾਂ ਹਫਤਾ, ਪੰਦਰਾਂ ਵੀਹ ਦਿਨ ਤਾਂ ਲਈ ਜਾਊਗੀ ਯਾਰ।
ਪੰਦਰਾਂ ਵੀਹ ਦਿਨ ਲੈ ਜੂਗੀ ਹਜੇ।
ਇਹਦਾ ਤਾਂ ਵੀਡੀਓ ਤਾਂ ਕਰਕੇ ਬੁਲਾਉਣ ਪੈ ਗਏ, ਚੱਲ ਆਏ ਆ ਬਈ ਯਾਰ ਦੁਬਾਰੇ ਤੇਰਾ ਕਿਹੜਾ ਟਾਈਮ ਲੱਗ।
ਠੀਕ ਆ ਠੀਕ ਆ। ਬਾਈ ਨੇ ਇਕੱਲੀ ਐਸੇ ਦੀ ਪਾਉਣੀ ਸੀ, ਚੱਲ ਕਹਿੰਦਾ ਪੰਦਰਾਂ ਦਿਨਾਂ ਦੀ ਕੱਚੀ ਇਹਦੀ ਵੀ ਵਿੱਚ ਪਾ ਦਿੰਦੇ ਆ ਵੀਡੀਓ। ਚੌਥੇ ਸੂਏ ਵਾਸਤੇ ਇਹ ਤੇ ਪੰਦਰਾਂ ਦਿਨਾਂ ਦੀ ਕੱਚੀ ਆ ਹਨਾ।
ਹਾਂ ਹਾਂ ਬਈ।
ਇਹਨੂੰ ਵੀ ਤੋਰ ਲਾ ਫਿਰ ਬਾਈ, ਇੱਕ ਵਾਰੀ ਚੈੱਕ ਕਰਾ ਦਈਏ। ਨਹੀਂ ਤਾਂ ਬਈ ਅਗਲਾ ਨਾ ਤੀਸਰੇ ਸੂਏ ਤੋਂ ਅੱਜ ਕੱਲ ਵੱਧ ਸੁਣਦੀਆਂ ਹੀ ਨਹੀਂ, ਪਤਾ ਨਹੀਂ ਕਿੱਧਰ ਨੂੰ ਵਗ ਜਾਂਦੀਆਂ ਮੱਝਾਂ। ਤੀਜੇ ਤੋਂ ਬਾਅਦ ਅਗਲਾ ਕਹਿ ਜਾਂਦਾ ਬਸ ਸਾਡੀ ਭਾਵੇਂ ਦੀ ਹੋਵੇ ਸੱਤਵੇਂ ਸੂਏ ਤੇ ਤੀਸਰਾ ਕਹਿ ਜਾਂਦਾ ਅਗਲਾ। ਆਹ ਦੇਖ ਲਓ, ਦਰਮਿਆਨੇ ਕੱਦ ਦੀ ਆ ਗਈ ਤੇ ਪੰਦਰਾਂ ਕੁ ਦਿਨਾਂ ਦੀ ਝੋਟੀ ਇਹ ਕੱਚੀ ਆ ਗਈ। ਫੜ ਲੈ ਬਈ। ਹਾਂ ਪਰਿਵਾਰ ਆ ਬਈ, ਤੋਕੜ ਗੱਭਣਾ ਬਈ ਲੈ ਕੇ ਆਇਆ ਸੀ ਚੰਗੀਆਂ ਪਾਲ ਕੇ। ਇਹੀ ਹੁੰਦਾ ਬੰਦੇ ਨੂੰ ਵਿਚਾਰ ਪੈਸੇ ਚਲੋ ਨਾਲ ਜੁੜ ਜਾਣ ਹਨਾ ਪਰਿਵਾਰ ਦੇ। ਆ ਇੱਧਰ ਬਾਈ ਦੇ ਦੂਸਰੇ ਪਸ਼ੂ ਆ ਗਏ। ਜੇ ਬਾਈ ਕਾਲੇ ਇਹਦੇ ਮੁੱਲ ਦੀ ਗੱਲ ਕਰੀਏ, ਇਹਦਾ ਇੱਕ ਚਾਲੀ ਆ।
ਇਹਦਾ ਇੱਕ ਚਾਲੀ ਆ ਬਈ। ਹਾਂ ਬਈ।
ਕਿੰਨੇ ਕੁ ਦੀ ਛੱਡ ਦੇਂਗਾ ਜਾਇਜ਼ ਜੀ?
ਇਹ ਇੱਕ ਪੈਂਤੀ ਦੀ ਦੇ ਦਾਂਗੇ ਬਈ ਯਾਰ।
ਇੱਕ ਪੈਂਤੀ ਦੇ ਦਾਂਗੇ।
ਹਾਂ ਬਈ।
ਠੀਕ ਆ ਵੀਰੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਬਾਰਾਂ ਕੁ ਲੀਟਰ ਦੁੱਧ ਕੱਢਿਆ ਬਈ ਯਾਰ, ਐਵੇਂ ਗੱਪ ਮਾਰਨ ਨੂੰ ਚੌਦਾਂ ਕਹਿ ਦਿਆਂ, ਉਹਦਾ ਸਾਹਮਣੇ ਆਊ ਬਈ ਯਾਰ।
ਹਾਂ ਹਾਂ, ਉਹ ਤਾਂ ਆਊਗੀ।
ਆਹ ਆਪਾਂ ਝੋਟੀ ਬਈ ਤੋਲ ਕੇ ਵੀ ਜੇ ਕਹਦੇ ਨਾ ਤੇਰਾਂ ਚੌਦਾਂ ਲੀਟਰ ਜੇ ਸੂਪੀ ਤੋਲ ਕੇ ਦਾ ਰੇਟ ਅੱਡ ਹੋਊ ਬਈ ਫਿਰ ਉਹਦਾ।
ਹਾਂ ਵੀ ਤੇਰਾਂ ਚੌਦਾਂ ਬਾਈ ਕਹਿੰਦਾ ਇਹਦਾ ਖੁੱਲਾ ਤੋਲ ਕੇ ਦੇ ਦੂੰ, ਝੋਟੀ ਜਿੱਦੇ ਸੂਗੀ ਫੇਰ ਰੇਟ ਅੱਡ ਹੋਊਗਾ। ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ ਦਸ ਦਿਨਾਂ ਚੌਵੀ ਤਰੀਕ ਨੂੰ ਦਿਨ ਪੂਰੇ ਆ ਬਈ ਇਹਦੇ।
ਚੌਵੀ ਨੂੰ ਪੂਰੇ, ਅੱਜ ਚੌਦਾਂ ਹੋ ਗਈ ਦੋਸਤੋ, ਚੌਦਾਂ ਮਾਰਚ ਤੇ ਚੌਵੀ ਮਾਰਚ ਨੂੰ ਬਾਈ ਕਹਿੰਦਾ ਦਿਨ ਪੂਰੇ ਆ। ਝੋਟੀ ਵੀਰੇ ਚੰਗੀ ਆ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਤੁਹਾਡਾ ਖਰੀਦਣਾ ਹੱਕ ਆ ਦੋਸਤੋ। ਤੇ ਬਾਕੀ ਝੋਟੀ ਦਾ ਲੇਵਾ ਤੁਹਾਨੂੰ ਇੱਕ ਵਾਰੀ ਹੋਰ ਚੈੱਕ ਕਰਾ ਦਿੰਦਾ ਮੈਂ, ਕਰਮ ਵਾਲੀ ਨੂੰ ਦੇਖੀ ਜਾ ਜੀ ਕਰਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।
ਕਿਵੇਂ?
ਸਤਿ ਸ਼੍ਰੀ ਅਕਾਲ ਬਾਈ।
ਜਿਹੜਾ ਬਾਈ ਦੀ ਵੀਡੀਓ ਸ਼ੇਅਰ ਕਰਕੇ ਆਊ ਉਹਦੇ ਵਾਸਤੇ ਆਫਰ ਆ ਬਈ, ਉਹਦੇ ਵਾਸਤੇ ਦੋ ਹਜ਼ਾਰ ਛੋੜ ਆ।
ਠੀਕ ਆ ਬਾਈ, ਠੀਕ ਆ ਬਾਈ, ਓਕੇ ਜੀ, ਓਕੇ।
ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਊ ਤੇਰਾ ਬਈ।